ਹਾਜ਼ਰੀ ਵਾਸਤੇ ਸਾਨੂੰ ਬੁਲਾਇਆ ਸੀਗਾ ਜੀ। ਉਹ ਹਾਜ਼ਰੀ ਦੇ ਵਿੱਚ ਸਾਨੂੰ ਜਿਹੜਾ ਇੱਕ ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਕੌਂਸਲਰ ਦੀ ਜਿਹੜੀ ਆ ਇਲੈਕਸ਼ਨ ਲੜ ਰਹੇ ਹਾਂ ਵਾਰਡ ਨੰਬਰ 6 ਤੋਂ, ਬੈਕਵਰਡ ਕਲਾਸ ਦੇ ਜਿਹੜੀ ਆ BC ਸੈਚ।
ਬੁਲਾਇਆ ਸੀ, ਕੀ ਕਹਿੰਦੇ?
ਸਾਡੇ ਜਿਹੜੇ ਆ ਉਹ ਸਾਈਨ ਚੈੱਕ ਕਰਕੇ, ਸਾਰਾ ਕੁਝ ਕਰਾ ਕੇ ਜੀ, ਸਾਨੂੰ ਉਹਨਾਂ ਨੇ ਜਿਹੜਾ ਵਾ ਸਾਨੂੰ ਓਕੇ ਦੀ ਰਿਪੋਰਟ ਦਿੱਤੀ ਹੋਈ ਆ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਪਣੀਆਂ ਵਾਰਡਾਂ ਦੇ ਵਿੱਚ ਜਾ ਕੇ ਤੁਸੀਂ ਆਪਣੀ ਇਲੈਕਸ਼ਨ ਜਿਹੜੀ ਆ ਲੜ ਸਕਦੇ ਜੀ। ਇਸ ਲਈ ਅਸੀਂ ਚੋਣ ਕਮਿਸ਼ਨ ਦਾ ਤੇ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। Thank you.
ਦੇ ਵਿੱਚ ਵਾਰਡ ਨੰਬਰ 7 ਤੋਂ ਪ੍ਰਭਜੋਤ ਕੌਰ। ਮੇਰੇ ਕਾਗਜ਼ਾਂ ਦਾ ਸਾਰੀ ਫਾਈਲ ਉਹਨਾਂ ਨੇ ਕਹਿ ਦਿੱਤੀ ਹੈ ਓਕੇ ਹੈਗੀ ਹੈ ਔਰ ਕੋਈ ਵੀ ਉਹਦੇ ਵਿੱਚ ਕੋਈ ਵੀ ਗੜਬੜ ਨਹੀਂ ਹੈ। ਉਹਨਾਂ ਨੇ ਮੈਨੂੰ ਬਹੁਤ ਸਹਿਯੋਗ ਨਾਲ, ਆਪਣੇ ਚੰਗੇ ਸੁਭਾਅ ਨਾਲ, ਆਪਣੇ ਪ੍ਰਤੀ ਸਾਰਾ ਮੈਨੂੰ ਵਧੀਆ ਤਰੀਕੇ ਨਾਲ ਕੰਮ ਕਰਵਾ ਕੇ ਮੈਨੂੰ ਬਾਹਰ ਭੇਜ ਦਿੱਤਾ, ਕਹਿ ਦਿੱਤਾ ਕਿ ਤੁਹਾਡੀ ਫਾਈਲ ਬਹੁਤ ਵਧੀਆ ਓਕੇ ਹੈਗੀ ਹੈ। Thank you sir.
ਹਾਂਜੀ ਪ੍ਰਧਾਨ ਜੀ, ਅੱਜ ਇੱਥੇ ਆਏ ਜੇ, ਕਿਸ ਤਰ੍ਹਾਂ ਮਤਲਬ ਉਮੀਦਵਾਰਾਂ ਜਿਹੜੇ ਨਾਮਜ਼ਦਗੀ?
ਅੱਜ ਇੱਥੇ ਜੀ ਆਫਿਸ ਦੇ ਵਿੱਚ ਸਾਡਾ ਜ਼ੋਨ ਜਿਹੜਾ ਇੱਧਰ 1 ਤੋਂ 13 ਨੰਬਰ ਵਾਰਡ ਜਿਹੜਾ 13 ਵਾਰਡਾਂ ਉਹ ਬਣੀਆਂ ਜੀ, ਤੇ ਕੱਲ ਸਾਰੀ ਸਬਮਿਸ਼ਨ ਕਰਵਾਈ ਸੀ ਤੇ ਮੈਨੂੰ ਲੱਗਦਾ ਵਾ ਵੀ ਪ੍ਰਸ਼ਾਸਨ ਕਿਤੇ ਨਾ ਕਿਤੇ ਦਬਾਅ ਦੇ ਹੇਠ ਲੱਗਦਾ ਵਾ ਤੇ ਸਾਨੂੰ ਐਮਰਜੈਂਸੀ, ਅਸੀਂ ਆਪਣਾ ਕੰਮ ਕਰ ਰਹੇ ਸੀ ਵਾਰਡਾਂ ਦੇ ਵਿੱਚ, ਐਮਰਜੈਂਸੀ ਸਾਨੂੰ ਇੱਥੇ ਆਉਣਾ ਪਿਆ। ਪਤਾ ਲੱਗਾ ਕਿ ਕੋਈ ਦਖਲਅੰਦਾਜ਼ੀ ਕੋਈ ਕਰ ਰਹੇ ਨੇ ਦੂਜੀਆਂ ਪਾਰਟੀਆਂ ਵਾਲੇ। ਸਾਰੇ ਅਸੀਂ ਆਪਣੇ ਜਿਹੜੇ ਚੋਣ ਪ੍ਰਚਾਰ ਕਰ ਰਹੇ ਸੀ ਜਾਂ ਵਾਰਡਾਂ ਦੇ ਵਿੱਚ ਲੋਕਾਂ ਨੂੰ ਮਿਲ ਰਿਹਾ ਸੀ, ਉਹਨਾਂ ਉਮੀਦਵਾਰਾਂ ਨੂੰ ਅਸੀਂ ਦੁਬਾਰਾ ਇੱਥੇ ਐਮਰਜੈਂਸੀ ਬੁਲਾਇਆ ਵਾ। ਹੁਣ ਜਿਹੜੀ ਸਕਰੂਟਿੰਗ ਦਾ ਜਿਹੜਾ ਚੱਲ ਰਿਹਾ, ਉਹ ਬਾਹਰ ਵਨ ਬਾਈ ਵਨ ਕਰਕੇ ਆਪ ਅਧਿਕਾਰੀ ਦੱਸ ਰਹੇ ਨੇ ਉਹਨਾਂ ਦੀ ਜਿਹੜੀ ਆ, ਤੁਹਾਡੇ ਮੀਡੀਆ ਵੱਲੋਂ ਵੀ ਤੇ ਸਰਕਾਰੀ ਤੌਰ ਤੇ ਵੀਡੀਓਗ੍ਰਾਫੀ ਹੋ ਰਹੀ ਹੈ ਜੀ। ਹੁਣ ਦੇਖਦੇ ਹਾਂ ਜੀ, ਕੁਛ ਤੇ ਸਾਡੇ ਓਕੇ ਹੋ ਗਏ ਨੇ, ਬਾਕੀ ਅੰਡਰ ਪ੍ਰੋਸੈਸ ਆ, ਦੇਖਦੇ ਹਾਂ ਵੀ ਬਲਕਿ ਕਿਵੇਂ ਚੱਲਦਾ ਜੀ।
ਪ੍ਰਧਾਨ ਜੀ, ਕਿੱਦਾਂ ਲੱਗਦਾ, ਸੱਤਾ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਏਡੀ ਬੁਖਲਾਹਟ 'ਚ ਕਿਉਂ ਨੇ?
ਬੁਖਲਾਹਟ ਤੁਹਾਡੇ ਸਾਹਮਣੇ ਹੀ ਹੈ ਜੀ। ਬੁਖਲਾਹਟ ਤੇ ਉਸ ਬੰਦੇ ਨੂੰ ਹੁੰਦੀ ਜਿਹੜਾ ਬੰਦਾ, ਹੁਣ ਇਹਨਾਂ ਨੇ ਝੂਠ ਦੀ ਰਾਜਨੀਤੀ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਲੋਕ ਵੀ ਵਿਚਾਰੇ ਭੋਲੇ ਭਾਲੇ ਭਾਵਨਾਵਾਂ ਦੇ ਨਾਲ ਬੱਝੇ ਨੇ ਤੇ ਉਹਨਾਂ ਨੇ ਬਦਲਾਅ ਦੇ ਰੂਪ ਦੇ ਵਿੱਚ ਸਰਕਾਰੀ 92 ਸਰਕਾਰ ਬਣਾਈ, 92 ਐਮਐਲਏ ਬਣਾਏ ਆ ਤੇ ਹੁਣ ਉਹਨਾਂ ਨੂੰ ਆਪਣਾ ਨਜ਼ਰ ਆ ਰਿਹਾ ਜੀ। ਜਿਵੇਂ ਬਾਕੀ ਸਟੇਟਾਂ ਦੇ ਵਿੱਚ ਇਹਨਾਂ ਦਾ ਸੁਪੜਾ ਸਾਫ਼ ਹੋ ਗਿਆ ਜੀ, ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਨੇ ਝੂਠ ਬੋਲਿਆ ਸੀ, ਉਹਦਾ ਵੀ ਪਰਦਾਫਾਸ਼ ਹੋ ਗਿਆ ਤੇ ਪੰਜਾਬ ਦੇ ਵਿੱਚ ਵੀ ਹੁਣ ਬਹੁਤ ਜਲਦੀ ਜਿਹੜਾ ਵਾ ਇਹਨਾਂ ਦਾ ਸਫਾਇਆ ਹੋਣ ਵਾਲਾ। ਇਸ ਬੁਖਲਾਹਟ 'ਚ ਆ ਕੇ ਉਹ ਸਰਕਾਰੀ ਤੰਤਰ ਦਾ ਜਿਹੜਾ ਗਲਤ ਇਸਤੇਮਾਲ ਕਰਕੇ ਜਿਹੜਾ ਵਾ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਭਾਰਤੀ ਜਨਤਾ ਪਾਰਟੀ ਇਹ ਬਰਦਾਸ਼ਤ ਨਹੀਂ ਕਰੇਗੀ।
ਸੱਦਿਆ ਗਿਆ ਪੇਪਰਾਂ ਵਾਸਤੇ, ਕਿਵੇਂ, ਕਿਹੜੀ ਪਾਰਟੀ ਵੱਲੋਂ ਆਏ?
ਅਸੀਂ ਕਾਂਗਰਸ ਪਾਰਟੀ ਵੱਲੋਂ ਜੀ, ਮੈਂ ਸੰਦੀਪ ਕੁਮਾਰ ਸੋਨੂ ਦੋਦੇ, ਬਲਾਕ ਪ੍ਰਧਾਨ ਕਾਂਗਰਸ ਕਮੇਟੀ ਤਰਨਤਾਰਨ। ਜਿਹੜੀ ਨਗਰ ਕੌਂਸਲ ਤਰਨਤਾਰਨ ਦੀ ਚੋਣ ਆ, ਉਹਦੇ ਸੰਬੰਧੀ ਜਿਹੜੇ ਕੱਲ ਲਾਸਟ ਡੇਟ ਸੀ ਕਾਗਜ਼ ਨੋਮੀਨੇਸ਼ਨ ਦੀ, ਅੱਜ ਉਹ ਸਕਰੂਟਨੀ ਹੋ ਰਹੀ ਹੈ ਉਹਦੀ। ਜਿਹੜੀ ਕੋਈ ਕਮੀ ਪੇਸ਼ੀ ਕਿਸੇ ਉਮੀਦਵਾਰ ਦੀ, ਉਹਨੂੰ ਪੁੱਛ ਕੇ ਤੇ ਉਹਦੀ ਪੂਰੀ ਕਰਾ ਰਹੇ ਆ। ਅਸੀਂ ਪ੍ਰਸ਼ਾਸਨ ਦੇ ਧੰਨਵਾਦੀ ਆ ਕਿ ਜਿਹੜੀ ਪਾਰਦਰਸ਼ਤਾ ਨਾਲ ਇਹ ਕੰਮ ਕਰ ਰਹੇ ਆ। ਇਸੇ ਤਰ੍ਹਾਂ ਅੱਗੇ ਜਾਰੀ ਰਵੇ ਤੇ ਬਹੁਤ ਵਧੀਆ ਹੋਏਗਾ, ਕਿਉਂਕਿ ਲੋਕ ਕਾਫੀ ਚਿਰ ਤੋਂ ਤਰਨਤਾਰਨ ਨਗਰ ਕੌਂਸਲ ਦੇ ਵਿੱਚ ਆਪਣੇ ਵੋਟ ਦਾ ਅਧਿਕਾਰ ਜਿਹੜਾ ਉਹ ਇਸਤੇਮਾਲ ਕਰਨਗੇ, ਕਿਉਂਕਿ ਇੱਥੇ 10 ਸਾਲ ਤੋਂ VOTING ਨਹੀਂ ਹੋਈ। ਤੇ ਅੱਜ ਜਿਹੜੀ ਸਾਨੂੰ ਅਫਸਰਾਂ ਤੋਂ ਉਮੀਦ ਆ ਕਿ ਉਹ ਕਿਸੇ ਵੀ ਪਾਰਟੀ ਦੇ ਦਬਾਅ ਦੇ ਵਿੱਚ ਆ ਕੇ ਕੋਈ ਗਲਤ ਫੈਸਲਾ ਨਹੀਂ ਲੈਣਗੇ, ਕਾਗਜ਼ ਰੱਦ ਨਹੀਂ ਕਰਨਗੇ, ਤਾਂ ਜੋ ਫੇਅਰ ਇਲੈਕਸ਼ਨ ਜਿਹੜੀ ਇੱਥੋਂ ਤਰਨਤਾਰਨ ਦੇ ਵਿੱਚ ਹੋਵੇ ਤੇ ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਪਤਾ ਲੱਗੇ ਵੀ ਕਿਸ ਪਾਰਟੀ ਦੇ ਨਾਲ ਹੈ।
ਮਨੋਜ ਜੀ, 10 ਸਾਲ ਤੋਂ ਬਾਅਦ ਗੁਰੂ ਨਗਰੀ ਤਰਨਤਾਰਨ ਦੇ ਵਿੱਚ ਇਲੈਕਸ਼ਨ ਆਈ ਆ, ਲੋਕਾਂ ਨੂੰ ਕੀ ਕੀ ਚਾਹੀਦਾ ਸੀ ਜਿਹੜਾ ਪਿਛਲੀਆਂ ਪਾਰਟੀਆਂ ਨੇ ਨਹੀਂ ਦਿੱਤਾ ਤੇ ਅੱਜ ਲੋਕਾਂ 'ਚ ਕੀ ਅੰਦਰ ਹੈਗਾ ਵਾ?
ਵੇਖੋ ਜੀ, ਕੁਝ ਕਾਰਨਾਂ ਕਰਕੇ ਜਿਹੜੇ 17 ਤੋਂ ਲੈ ਕੇ 22 ਤੱਕ ਇਲੈਕਸ਼ਨ ਨਹੀਂ ਹੋਈ, ਉਸ ਤੋਂ ਬਾਅਦ ਜਿਹੜੇ 3 ਸਾਲ ਝਾੜੂ ਦੇ ਤੇ ਕੰਮ ਹੀ ਨਹੀਂ ਨਾ ਹੋਇਆ। ਜਦੋਂ ਐਮਐਲਏ ਸਾਹਿਬ ਦੀ ਸਰਕਾਰ ਸੀ, ਉਹਨਾਂ ਨੇ ਵਾਰਡ ਇੰਚਾਰਜ ਲਾਏ ਸੀ, ਉਦੋਂ ਹਰ ਇੱਕ ਕੰਮ ਹੁੰਦੇ ਸੀ, ਲਾਈਟਾਂ ਤੇ ਲਾਈਟਾਂ ਲੱਗਦੀਆਂ ਸੀ, ਸੀਵਰੇਜ ਜਦੋਂ ਖਰਾਬ ਹੁੰਦੇ ਵਾਰਡ ਇੰਚਾਰਜ ਸਾਰਾ ਕੰਮ ਕਰਦੇ। ਪਰ ਵੇਖਣ ਨੂੰ ਆਇਆ ਕਿ 3 ਸਾਲ ਤੋਂ ਜਿਹੜਾ ਸਾਰਾ ਕੁਝ ਬੰਦ ਆ। ਹੁਣ ਜਿਹੜਾ ਲੋਕ ਆ ਉਹਦਾ ਜਵਾਬ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ ਉਹਦਾ ਜਵਾਬ ਦੇਣਗੇ, ਜਿਹੜੇ 3 ਸਾਲ ਵਿੱਚ ਕੋਈ ਕੰਮ ਨਹੀਂ ਆ, ਵਿਕਾਸ ਨਹੀਂ ਜਿਹੜਾ। ਅਸੀਂ ਕਾਂਗਰਸ ਪਾਰਟੀ ਖਲੋਤੇ ਹਾਂ ਜੀ।
ਕੀ ਕੀ ਸੁਪਨੇ ਤੁਹਾਡੇ ਆਪਣੀਆਂ ਸ਼ਹਿਰ ਨੂੰ ਸੁਧਾਰਨ ਦੇ ਜਾਂ ਵਾਰਡ ਨੂੰ?
ਵਾਰਡ ਨੂੰ ਸੁਧਾਰਨ ਦੇ ਜੀ, ਜਿਹੜੇ ਆਪਣਾ ਸਾਡਾ ਪਾਰਕ ਆ, ਪਾਰਕ ਨੂੰ ਸਾਫ਼ ਸਫਾਈ ਕਰਾਵਾਂਗੇ, ਵਾਰਡ ਦੇ ਵਿੱਚ ਜਿਹੜੀ ਸਟਰੀਟ ਲਾਈਟਾਂ ਵਾ ਜਾਂ ਜਿਹੜੇ ਸੀਵਰੇਜ ਆ, ਸਾਰਾ ਕੁਝ ਉਹਦੇ ਵਧੀਆ ਪ੍ਰਬੰਧ ਕਰਵਾਵਾਂਗੇ ਜੀ, ਪ੍ਰਮਾਤਮਾ ਕਿਰਪਾ ਕਰੇ।
ਸਿਮਰਨਜੀਤ ਕੌਰ ਆ।
ਤੇ ਵਾਰਡ ਨੰਬਰ ਕਿੰਨਾ ਜੀ?
ਵਾਰਡ ਨੰਬਰ 13 ਤੋਂ ਖਲੋ ਰਹੇ ਹਾਂ ਅਸੀਂ।
ਕਿਹੜੀ ਪਾਰਟੀ ਤੋਂ?
ਬੀਜੇਪੀ ਪਾਰਟੀ ਵੱਲੋਂ ਜੀ।
ਅੰਦਰ ਤੁਸੀਂ ਗਏ, ਕਿਸ ਤਰ੍ਹਾਂ, ਮਤਲਬ ਕੀ ਕਿਹਾ ਉਹਨਾਂ ਨੇ?
ਹਾਂਜੀ, ਉਹਨਾਂ ਨੇ ਕਿਹਾ ਤੁਹਾਡੀ ਫਾਈਲ ਓਕੇ ਆ। ਬਹੁਤ ਵਧੀਆ ਬਿਹੇਵ ਸੀ ਉਹਨਾਂ ਦਾ, ਬਹੁਤ ਵਧੀਆ ਢੰਗ ਨਾਲ ਉਹਨਾਂ ਡੀਲ ਕੀਤਾ ਤੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਜੀ।
ਕੀ ਨਾਂ ਜੀ ਤੁਹਾਡਾ?
ਰਿਤੂ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਤਰਨਤਾਰਨ ਦੇ।
Ward number?
7।
ਤੇ ਕੀ ਤੁਸੀਂ ਅੰਦਰ ਗਏ ਸੀ, ਕਾਗਜ਼ ਕੀ ਕਿਹਾ ਉਹਨਾਂ ਨੇ?
ਵਧੀਆ ਡੀਲ ਕੀਤਾ ਆਪਣੇ ਨਾਲ। ਉਹ ਕਹਿੰਦੇ ਇਲੈਕਸ਼ਨ ਤੁਸੀਂ ਲੜੋ, ਡਨ ਵਾ ਤੁਹਾਡਾ।
ਕਿਹੜੀ ਪਾਰਟੀ?
ਕਿਹੜੀ ਪਾਰਟੀ ਚੋਂ? ਮੈਂ ਕਾਂਗਰਸ ਵੱਲੋਂ। ਕਹਿੰਦੇ ਓਕੇ ਆ, ਤੁਸੀਂ ਇਲੈਕਸ਼ਨ ਲੜੋ ਆਪਣੀ।
ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਜੀਵ ਕੁੰਦਰਾ ਜੀ, ਵਾਰਡ ਨੰਬਰ 8 ਤੋਂ ਆਜ਼ਾਦ ਉਮੀਦਵਾਰ ਵੱਲੋਂ ਕਾਗਜ਼ ਭਰੇ ਅੱਜ।
ਆਜ਼ਾਦ ਉਮੀਦਵਾਰ ਵੱਲੋਂ ਭਰੇ ਦੇ ਕਾਗਜ਼ ਤੇ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਅੰਦਰ ਪ੍ਰਸ਼ਾਸਨ ਵੱਲੋਂ ਦੇਖਣ ਨੂੰ ਮਿਲਿਆ?
ਬਹੁਤ ਵਧੀਆ ਰਿਸਪੌਂਸ ਸੀ, ਕੋਆਪਰੇਟ ਕੀਤਾ ਉਹਨਾਂ ਨੇ ਸਾਡੇ ਨਾਲ ਨਾਲ ਜਿੰਨੇ ਵੀ ਆਏ ਸੀ ਕੈਂਡੀਡੇਟ, ਸਾਰਿਆਂ ਨਾਲ ਵਧੀਆ ਢੰਗ ਦੇ ਨਾਲ ਕੋਆਪਰੇਟ ਕੀਤਾ ਗਿਆ ਮੈਂ ਡਿਪਾਰਟਮੈਂਟ ਵੱਲੋਂ।
ਕੀ ਕਹਿੰਦੇ, ਤੁਹਾਡੀ ਫਾਈਲ ਓਕੇ ਪੇਪਰ ਜਾਂ ਕਿਸ ਤਰ੍ਹਾਂ, ਕੀ ਉਹਨਾਂ ਨੇ ਕਿਹਾ?
ਉਹਨਾਂ ਨੇ ਕਿਹਾ ਤੁਹਾਡੇ ਪੇਪਰ ਓਕੇ ਆ, ਤੁਸੀਂ ਆਪਣੀ ਤਿਆਰੀ ਕਰੋ, ਪ੍ਰੋਸੈਸ ਸ਼ੁਰੂ ਕਰੋ ਇਲੈਕਸ਼ਨ ਦਾ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਤੁਹਾਡੇ ਕਾਗਜ਼ਾਂ 'ਚ।
ਧੰਨਵਾਦ।